ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਤੁਹਾਡੇ ਵਾਸਤੇ ਇੱਕ ਨਵੀਂ ਵਿਚਾਰ ਚਰਚਾ ਲੈ ਕੇ ਨਿਸ਼ਾਨ ਸਾਹਿਬ ਦੇ ਚੋਲੇ ਦੇ ਰੰਗ ਸੰਬੰਧੀ। 15 ਜੁਲਾਈ 2024 ਨੂੰ ਸਿੰਘ ਸਾਹਿਬਾਨਾਂ ਦੀ ਇੱਕ ਮੀਟਿੰਗ ਹੁੰਦੀ ਹੈ ਤੇ 26 ਜੁਲਾਈ 2024 ਨੂੰ ਇੱਕ ਸਰਕੂਲਰ ਜਾਰੀ ਕੀਤਾ ਜਾਂਦਾ ਹੈ ਅਕਾਲ ਤਖਤ ਸਾਹਿਬ ਵੱਲੋਂ ਕਿ ਗੁਰਧਾਮਾਂ ਦੇ ਜਿੰਨੇ ਵੀ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਚੋਲੇ ਦਾ ਰੰਗ ਸਰਮਈ, ਨੀਲਾ ਜਾਂ ਬਸੰਤੀ ਹੋਣਾ ਚਾਹੀਦਾ ਹੈ, ਕੇਸਰੀ ਜਾਂ ਸੰਤਰੀ ਬਿਲਕੁਲ ਨਹੀਂ। ਇਸ ਤੇ ਬੜਾ ਵੱਡਾ ਵਾਵਵੇਲਾ ਖੜ੍ਹਾ ਹੋ ਗਿਆ। ਬਹੁਤ ਸਾਰੀਆਂ ਵਿਚਾਰ ਚਰਚਾਵਾਂ ਚੱਲ ਰਹੀਆਂ ਨੇ, ਸੋਸ਼ਲ ਮੀਡੀਆ, ਟੀਵੀ, ਅਖਬਾਰਾਂ ਤੇ ਚਰਚਾ ਨੇ। ਹਰ ਕੋਈ ਆਪੋ ਆਪਣੀ ਰਾਏ ਦੇ ਰਿਹਾ। ਖਾਸ ਤੌਰ ਤੇ ਉਹ ਲੋਕ ਜਿਨ੍ਹਾਂ ਦਾ ਧਰਮ ਨਾਲ ਦੂਰ ਦਾ ਵੀ ਵਾਸਤਾ ਨਹੀਂ ਹੈ, ਆਪਣੀ ਸਿਆਸਤ ਖੇਡ ਰਹੇ ਨੇ। ਆਓ ਅੱਜ ਇਸ ਗੱਲ ਤੇ ਵਿਚਾਰ ਚਰਚਾ ਕਰੀਏ ਕਿ ਨਿਸ਼ਾਨ ਸਾਹਿਬ ਦੇ ਚੋਲੇ ਦਾ ਅਸਲ ਰੰਗ ਕੀ ਸੀ, ਸਿੱਖ ਧਰਮ ਵਿੱਚ ਸਭ ਤੋਂ ਪਹਿਲਾ ਨਿਸ਼ਾਨ ਕਦੋਂ ਲਾਇਆ ਗਿਆ, ਉਸ ਦੇ ਚੋਲੇ ਦਾ ਰੰਗ ਕੀ ਸੀ, ਉਸ ਦਾ ਰੰਗ ਕਦੋਂ ਬਦਲਿਆ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਦਰਬਾਰ ਸਾਹਿਬ ਜੀ ਦੇ ਵਿੱਚ ਦੋ ਨਿਸ਼ਾਨ ਲਾਏ ਨੇ ਤੇ ਉਹਨਾਂ ਦੇ ਚੋਲੇ ਦਾ ਰੰਗ ਕੀ ਸੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਪੰਥ ਖਾਲਸਾ ਸਾਜਿਆ ਤਾਂ ਚੋਲੇ ਦਾ ਰੰਗ ਕੀ ਸੀ? ਮਿਸਲਾਂ ਦੇ ਵੇਲੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਕੀ ਸੀ? ਸਰਕਾਰੇ ਖਾਲਸਾ ਵੇਲੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਕੀ ਸੀ? ਫੌਜਾਂ ਦੀ ਅਗਵਾਈ ਕਰਨ ਵਾਲੇ ਝੰਡੇ ਦਾ ਰੰਗ ਕੀ ਸੀ? ਤਾਂ ਆਓ ਆਪਣੀ ਚਰਚਾ ਇੱਥੋਂ ਸ਼ੁਰੂ ਕਰਦੇ ਹਾਂ ਕਿ ਪਹਿਲਾ ਨਿਸ਼ਾਨ ਸਾਹਿਬ ਕਦੋਂ ਲੱਗਿਆ ਤੇ ਕਿੱਥੇ ਲੱਗਿਆ। ਸੰਨ 1606 ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋ ਜਾਂਦੀ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਤੇ ਬੈਠ ਜਾਂਦੇ ਨੇ। ਉਹ ਫੈਸਲਾ ਲੈਂਦੇ ਨੇ ਕਿ ਦਿੱਲੀ ਦੇ ਤਖਤ ਦੇ ਮੁਕਾਬਲੇ ਤੇ ਤਖਤ ਬਣਾਉਣਾ ਹੈ। ਤਖਤ, ਨਿਸ਼ਾਨ, ਨਗਾਰਾ ਤੇ ਫੌਜਾਂ, ਇਹ ਬਾਦਸ਼ਾਹੀ ਹਕੂਮਤ ਦੇ ਨਿਸ਼ਾਨ ਹੁੰਦੇ ਨੇ। ਤਾਂ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਲੀ ਤਖਤ ਦੇ ਸਾਹਮਣੇ ਇੱਕ ਨਵਾਂ ਤਖਤ ਬਣਾਉਣ ਦਾ ਫੈਸਲਾ ਕੀਤਾ ਸੰਨ 1609 ਦੇ ਵਿੱਚ। ਉਸ ਸਮੇਂ ਅਕਾਲ ਤਖਤ ਸਾਹਿਬ ਦੀ ਫਸੀਲ ਜ਼ਮੀਨ ਤੋਂ 12 ਫੁੱਟ ਉੱਚੀ ਰੱਖੀ ਗਈ, ਜੋ ਕਿ ਦਿੱਲੀ ਦੇ ਤਖਤ ਨਾਲੋਂ 1 ਫੁੱਟ ਉੱਚੀ ਸੀ। ਦਿੱਲੀ ਦਾ ਤਖਤ 11 ਫੁੱਟ ਉੱਚਾ ਹੈ। ਦਿੱਲੀ ਤਖਤ ਦਾ ਆਪਣਾ ਬਾਦਸ਼ਾਹੀ ਝੰਡਾ ਹੈ, ਆਪਣਾ ਨਗਾਰਾ ਹੈ, ਆਪਣੀ ਫੌਜ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਸਿੱਖ ਧਰਮ ਦੇ ਪਹਿਲੇ ਦੋ ਝੰਡੇ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਹਦੂਦ ਦੇ ਵਿਚਕਾਰ ਲਗਾਏ, ਇੱਕ ਪੀਰੀ ਦਾ, ਇੱਕ ਮੀਰੀ ਦਾ, ਭਾਵ ਇੱਕ ਧਰਮ ਦਾ ਤੇ ਇੱਕ ਸਿਆਸਤ ਦਾ। ਪਰ ਧਰਮ ਦਾ ਨਿਸ਼ਾਨ ਸਿਆਸਤ ਦੇ ਨਿਸ਼ਾਨ ਨਾਲੋਂ 1.25 ਫੁੱਟ ਉੱਚਾ ਰੱਖਿਆ।
ਜੋ ਨਿਸ਼ਾਨ ਸਾਹਿਬ ਹਰਿਮੰਦਰ ਸਾਹਿਬ ਵਾਲੇ ਪਾਸੇ ਹੈ, ਦਰਬਾਰ ਸਾਹਿਬ ਵਾਲੇ ਪਾਸੇ ਹੈ, ਉਹ ਉੱਚਾ ਹੈ। ਜਿਹੜਾ ਅਕਾਲ ਤਖਤ ਸਾਹਿਬ ਵਾਲੇ ਪਾਸੇ ਹੈ, ਉਹ 1.25 ਫੁੱਟ ਨੀਵਾਂ ਹੈ। ਉਸ ਸਮੇਂ ਦੋਹਾਂ ਨਿਸ਼ਾਨਾਂ ਦੇ ਚੋਲੇ ਚਿੱਟੇ ਰੰਗ ਦੇ ਸਨ, ਪਰ ਕੁਝ ਚਿਰ ਬਾਅਦ ਪੰਜਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਇਹਨਾਂ ਦੇ ਚੋਲੇ ਦਾ ਰੰਗ ਬਸੰਤੀ ਕਰ ਦਿੱਤਾ ਗਿਆ, ਕਿਉਂਕਿ ਬਸੰਤੀ ਰੰਗ ਸ਼ਹਾਦਤ ਦਾ ਪ੍ਰਤੀਕ ਹੈ। ਇਹੀ ਰੰਗ ਸੀ, ਇਹ ਛੇਵੇਂ ਪਾਤਸ਼ਾਹ ਜੰਗਾਂ ਯੁੱਧਾਂ ਦੇ ਵੇਲੇ ਫੌਜ ਦੀ ਅਗਵਾਈ ਕਰਦਿਆਂ ਨਿਸ਼ਾਨਚੀ ਦੇ ਕੋਲ ਰੱਖਦੇ ਸੀ, ਨਾਲ ਨਗਾਰਾ ਵੱਜਦਾ ਸੀ, ਫੌਜਾਂ ਅੱਗੇ ਤੁਰਦੀਆਂ ਸਨ। ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਹਨ, ਬੰਦੀ ਸਨ, ਤਾਂ ਸਿੱਖ ਸੰਗਤਾਂ ਅੰਮ੍ਰਿਤਸਰ ਤੋਂ ਨਿਸ਼ਾਨਚੀ ਦੀ ਅਗਵਾਈ ਦੇ ਵਿੱਚ ਮਸ਼ਾਲਚੀ ਨੂੰ ਨਾਲ ਲੈ ਕੇ ਗਵਾਲੀਅਰ ਵੱਲ ਚਾਲੇ ਪਾਉਂਦੀਆਂ ਸਨ। ਉਸ ਵੇਲੇ ਵੀ ਜਿਹੜਾ ਨਿਸ਼ਾਨ ਨਿਸ਼ਾਨਚੀ ਦੇ ਹੱਥਾਂ 'ਚ ਹੁੰਦਾ ਸੀ, ਉਸ ਦਾ ਰੰਗ ਬਸੰਤੀ ਹੀ ਹੁੰਦਾ ਸੀ ਤੇ ਉਸ ਦੇ ਪਿੱਛੇ ਸੰਗਤਾਂ ਬਾਣੀ ਪੜ੍ਹਦੀਆਂ ਹੋਈਆਂ ਉੱਥੇ ਜਾਂਦੀਆਂ ਸਨ। ਇਹ ਨਿਸ਼ਾਨ 1699 ਤੱਕ ਚੱਲਦਾ ਰਿਹਾ ਤੇ 1699 ਦੇ ਵਿੱਚ ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਖਾਲਸਾ ਸਾਜਿਆ, ਤਾਂ ਉਹਨਾਂ ਨੇ ਆਪਣੀ ਫੌਜ, ਆਪਣੀ ਸੈਨਾ ਦੇ ਪੁਸ਼ਾਕ ਦਾ ਰੰਗ ਸਰਮਈ ਜਾਂ ਨੀਲਾ ਕਰ ਦਿੱਤਾ ਤੇ ਨਾਲ ਹੀ ਆਪਣੇ ਨਿਸ਼ਾਨ ਸਾਹਿਬ ਦਾ ਰੰਗ ਵੀ ਸਰਮਈ ਜਾਂ ਨੀਲਾ ਹੀ ਰੱਖ ਦਿੱਤਾ ਤੇ ਉਸੇ ਨਿਸ਼ਾਨ ਤਹਿਤ ਹੀ ਫੌਜਾਂ ਮੈਦਾਨੇ ਜੰਗ 'ਚ ਜੂਝਦੀਆਂ ਰਹੀਆਂ ਤੇ ਇਹੀ ਨਿਸ਼ਾਨ ਗੁਰਧਾਮਾਂ ਦੇ ਉੱਤੇ ਚੱਲਦੇ ਰਹੇ। ਇਹ ਨਿਸ਼ਾਨ ਜਿਹਨੂੰ ਸਰਮਈ ਕਹਿ ਲੈਂਦੇ ਹਾਂ, ਗੂੜ੍ਹਾ ਨੀਲਾ ਵੀ ਕਹਿ ਲੈਂਦੇ ਹਾਂ, ਇਹਦੇ ਉੱਤੇ ਖੰਡੇ ਤੇ ਬਾਟੇ ਦਾ ਨਿਸ਼ਾਨ ਸੀ, ਜਿਸ ਦਾ ਭਾਵ ਸੀ ਜਿਹੜਾ ਭੁੱਖਾ ਹੈ ਉਹਦੇ ਵਾਸਤੇ ਦੇਗ ਹਾਜ਼ਰ ਹੈ ਤੇ ਜਿਹੜਾ ਕੋਈ ਵੈਰੀ ਚੜ੍ਹ ਕੇ ਆਇਆ ਉਹਦੇ ਵਾਸਤੇ ਤੇਗ ਹਾਜ਼ਰ ਹੈ। ਇਸੇ ਰੰਗ ਦੇ ਨਿਸ਼ਾਨ ਜਿਹੜੇ ਸੀ, ਉਹ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਤੇ ਚੜ੍ਹਾਈ ਕਰਨ ਵਾਸਤੇ ਨਗਾਰੇ ਦੀ ਚੋਟ ਲਾ ਕੇ ਤੁਰਿਆ ਸੀ ਤੇ ਉਸ ਨੇ ਸਰਹੰਦ ਫਤਿਹ ਕਰਕੇ ਹੈਦਰੀ ਝੰਡੇ ਲਾਹ ਕੇ ਉਸ ਸਮੇਂ ਸਰਹੰਦ ਤੇ ਸਰਮਈ ਨਿਸ਼ਾਨ ਸਾਹਿਬ ਚੜ੍ਹਾਇਆ ਸੀ ਤੇ ਉਸ ਦੇ ਉੱਪਰ ਇੱਕ ਵੱਖਰਾ ਫਰਲਾ ਵੀ ਰੱਖਿਆ ਸੀ। ਪਰ ਉਸ ਨਿਸ਼ਾਨ ਸਾਹਿਬ ਦੇ ਉੱਪਰ ਤਿੰਨ ਨਿਸ਼ਾਨ ਸਨ, ਇੱਕ ਤਲਵਾਰ ਦਾ, ਇੱਕ ਢਾਲ ਦਾ ਤੇ ਇੱਕ ਕਟਾਰ ਦਾ। ਇਹ ਨਿਸ਼ਾਨ ਸਾਹਿਬ ਗੂੜ੍ਹੇ ਨੀਲੇ ਰੰਗ ਦੇ ਜਾਂ ਸਰਮਈ ਰੰਗ ਦੇ ਹੀ ਹੁੰਦੇ ਸਨ। ਇਸ ਤੋਂ ਬਾਅਦ ਮਿਸਲਾਂ ਦਾ ਸਮਾਂ ਆਉਂਦਾ ਹੈ ਤਾਂ ਮਿਸਲਾਂ ਦੇ ਸਮੇਂ ਵਿੱਚ ਵੀ ਇਹੀ ਨਿਸ਼ਾਨ ਚੱਲਦੇ ਨੇ, ਲੇਕਿਨ ਵੱਖ-ਵੱਖ ਮਿਸਲਾਂ ਨੇ ਇਸ ਦੇ ਰੰਗ ਬਦਲ ਲਏ, ਪਰ ਇਸ ਦੇ ਵਿਚਲੇ ਨਿਸ਼ਾਨ ਤਲਵਾਰ, ਢਾਲ ਤੇ ਕਟਾਰ ਉਹ ਨਹੀਂ ਬਦਲੇ।
ਤੇ ਇਹ ਕੇਸਰੀ ਨਿਸ਼ਾਨ ਜਿਹੜਾ ਸੀਗਾ, ਇਹੀ ਤਰਨਾ ਦਲ ਦੇ ਆਗੂ ਨਿਸ਼ਾਨ ਵਾਲੀਆ ਮਿਸਲ ਦੇ ਜਥੇਦਾਰ ਸਰਦਾਰ ਦਸੌਂਧਾ ਸਿੰਘ ਨੂੰ ਦਲ ਖਾਲਸਾ ਨੇ ਵਰਤਣ ਦਾ ਅਧਿਕਾਰ ਵੀ ਦਿੱਤਾ ਹੋਇਆ ਸੀ। ਬਾਕੀ ਜਿਹੜੀਆਂ ਮਿਸਲਾਂ ਸੀ, ਉਹਨਾਂ ਦੇ ਆਪਣੇ ਨਿਸ਼ਾਨ ਸਨ, ਕਿਸੇ ਦਾ ਨੀਲਾ, ਕਿਸੇ ਦਾ ਬਸੰਤੀ, ਕਿਸੇ ਦਾ ਲਾਲ ਵੀ ਸੀ, ਕਿਸੇ ਦਾ ਫਿੱਕਾ ਬਸੰਤੀ ਵੀ ਸੀ। ਸੋ ਇਸ ਤਰ੍ਹਾਂ ਸਾਰਿਆਂ ਨੇ ਆਪੋ ਆਪਣੇ ਨਿਸ਼ਾਨ ਰੱਖੇ ਸਨ। ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਉਂਦਾ ਹੈ ਤਾਂ ਉਸ ਨੇ ਜੰਗ ਦੀ ਚੜ੍ਹਾਈ ਵਾਸਤੇ ਜਿਹੜਾ ਨਿਸ਼ਾਨ ਵਰਤਦੇ ਸੀ, ਉਹਦੇ ਵਿੱਚ ਚੜ੍ਹਦੇ ਸੂਰਜ ਦਾ ਨਿਸ਼ਾਨ ਆਉਂਦਾ ਸੀਗਾ। ਇੱਕ ਨਿਸ਼ਾਨ ਰੋਪੜ ਦੇ ਕੋਲ ਅਜੇ ਵੀ ਸੁਸ਼ੋਭਿਤ ਹੈ। ਜਦੋਂ ਅਸੀਂ ਅੰਮ੍ਰਿਤਸਰ ਤੋਂ ਜਾਂ ਜਲੰਧਰ ਤੋਂ ਰੋਪੜ ਵੱਲ ਨੂੰ ਜਾਂਦੇ ਹਾਂ ਤਾਂ ਖੱਬੇ ਹੱਥ ਸਤਲੁਜ ਦਰਿਆ ਦੇ ਉਰਲੇ ਪਾਸੇ ਬੜੇ ਉੱਚੀ ਪਹਾੜੀ ਤੇ ਇੱਕ ਨਿਸ਼ਾਨ ਸ਼ੋਭਿਤ ਹੈ, ਜਿਸ ਦਾ ਰੰਗ ਬਸੰਤੀ ਹੈ ਤੇ ਜਿਹੜਾ ਸਰਕਾਰੇ ਖਾਲਸਾ ਦੀ ਹੱਦ ਦੇ ਉੱਤੇ ਲਾਇਆ ਨਿਸ਼ਾਨ ਹੈ, ਜਿੱਥੇ ਸਰਕਾਰੇ ਖਾਲਸਾ ਦੀ ਹੱਦ ਮੁੱਕਦੀ ਸੀ, ਉਹ ਨਿਸ਼ਾਨ ਅੱਜ ਵੀ ਉੱਥੇ ਹਾਜ਼ਰ ਹੈਗਾ। ਹੁਣ ਵਿਚਾਰ ਕਰੀਏ ਕਿ ਹੁਣ ਤੱਕ ਜਾਂ ਬਸੰਤੀ ਚੋਲੇ ਚੜ੍ਹਾਏ ਗਏ ਸਨ ਜਾਂ ਸਰਮਈ। ਸਰਮਈ ਦਾ ਦੌਰ ਬਹੁਤ ਲੰਮਾ ਸਮਾਂ ਚੱਲਿਆ। ਇਸ ਦਾ ਰੰਗ ਬਦਲਿਆ ਕਿਵੇਂ ਗਿਆ? ਹਿੰਦੁਸਤਾਨ ਤੇ ਪੰਜਾਬ ਅੰਗਰੇਜ਼ਾਂ ਦਾ ਗੁਲਾਮ ਹੋ ਗਿਆ ਤੇ ਗੁਲਾਮ ਹੋਣ ਤੋਂ ਬਾਅਦ ਇਹਦੇ ਵਿੱਚ ਤਬਦੀਲੀ ਆਈ। ਤਬਦੀਲੀ ਕਿਸ ਤਰ੍ਹਾਂ ਆਉਂਦੀ ਹੈ? ਅੰਗਰੇਜ਼ਾਂ ਨੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਾਸਤੇ ਆਪਣੇ ਪ੍ਰਬੰਧਕ ਥਾਪ ਦਿੱਤੇ, ਆਪਣੇ ਪਿੱਠੂ ਥਾਪ ਦਿੱਤੇ, ਉਹਨਾਂ ਨੂੰ ਸਰਬਰਾਹ ਬਣਾ ਦਿੱਤਾ ਤੇ ਜਿਨ੍ਹਾਂ ਨੂੰ ਨਿਸ਼ਾਨਾ ਦਿੱਤਾ ਗਿਆ ਸੀ ਕਿ ਸਿੱਖਾਂ ਦੇ ਨਿਸ਼ਾਨ, ਧਰਮ ਤੇ ਅਕੀਦੇ 'ਚ ਤਬਦੀਲੀ ਕਰਨੀ ਹੈ, ਤੇ ਉਹ ਸਮੇਂ-ਸਮੇਂ ਇਹ ਕਾਰਵਾਈ ਕਰਦੇ ਰਹੇ। ਕਰਦਿਆਂ ਕਰਦਿਆਂ ਬਾਬਾਵਾਦ ਵੀ ਵਧਿਆ, ਜਿਸ ਨੇ ਹੌਲੀ-ਹੌਲੀ ਬਸੰਤੀ ਨੂੰ ਕੇਸਰੀ ਤੇ ਫੇਰ ਗੂੜ੍ਹਾ ਕੇਸਰੀ ਕਰਦਿਆਂ ਕਰਦਿਆਂ ਸੰਤਰੀ ਰੰਗ ਹੀ ਬਣਾ ਧਰਿਆ। ਹੁਣ ਇਹ ਮੰਨਿਆ ਜਾਂਦਾ ਹੈ ਕਿ ਬਸੰਤੀ ਰੰਗ ਜਾਂ ਸੰਤਰੀ ਰੰਗ ਹਿੰਦੂ ਜਮਾਤ ਨਾਲ ਸੰਬੰਧ ਰੱਖਦਾ ਹੈ, ਪਰ ਇਹ ਸਾਰੇ ਪਿਛਲੇ ਸਮੇਂ ਦੌਰਾਨ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਤੇ ਆਪਣੀਆਂ ਫੌਜਾਂ ਦੇ ਚੋਲਿਆਂ ਦਾ ਰੰਗ ਬਦਲਿਆ, ਵਰਦੀ ਦਾ ਰੰਗ ਬਦਲਿਆ ਤੇ ਨਾ ਹੀ ਨਿਸ਼ਾਨ ਸਾਹਿਬਾਂ ਦਾ ਰੰਗ ਬਦਲਿਆ। ਉਹਨਾਂ ਦੀ ਵਰਦੀ, ਚੋਲੇ ਤੇ ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਸਰਮਈ, ਗਾੜ੍ਹਾ ਸਰਮਈ ਜਾਂ ਨੀਲਾ ਹੀ ਰਿਹਾ। ਹੁਣ ਮਸਲਾ ਆ ਜਾਂਦਾ ਹੈ ਕਿ ਅੰਗਰੇਜ਼ਾਂ ਕੋਲੋਂ ਸਿੱਖਾਂ ਨੇ ਗੁਰਦੁਆਰੇ ਤੇ ਆਜ਼ਾਦ ਕਰਾ ਲਏ। 1925 ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹੋਂਦ ਵਿੱਚ ਆ ਗਈ ਤੇ ਉਹਨਾਂ ਨੇ ਹੁਣ ਤੱਕ ਇਹ 'ਚ ਸੁਧਾਰ ਕਿਉਂ ਨਹੀਂ ਕੀਤੇ? ਸੰਨ 1931 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਰਹਿਤ ਮਰਿਆਦਾ ਬਣਾਉਣ ਲਈ ਇੱਕ ਕਮੇਟੀ ਬਣਾਈ, 25 ਮੈਂਬਰੀ, ਜਿਸ ਦਾ ਕਨਵੀਨਰ ਬਣਾਇਆ ਪ੍ਰੋਫੈਸਰ ਤੇਜਾ ਸਿੰਘ ਜੀ ਨੂੰ।
ਉਹਨਾਂ ਨੇ ਸਿੱਖ ਰਹੁ ਰੀਤ ਦੇ ਨਾਂ ਤੇ ਰਹਿਤ ਮਰਿਆਦਾ ਬਣਾ ਕੇ, ਵਿਦਵਾਨ ਲੋਕਾਂ ਨੇ ਸਾਰਾ ਸੋਚ ਸਮਝ ਕੇ ਬਣਾਈ, ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਪੇਸ਼ ਕੀਤੀ, ਸਰਬ ਹਿੰਦ ਸਿੱਖ ਮਿਸ਼ਨ ਬੋਰਡ ਦੇ ਸਾਹਮਣੇ ਪੇਸ਼ ਕੀਤੀ ਤੇ ਸੰਨ 1936 ਨੂੰ ਸਰਬ ਹਿੰਦ ਸਿੱਖ ਮਿਸ਼ਨ ਬੋਰਡ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਪ੍ਰਵਾਨਗੀ ਦੇ ਦਿੱਤੀ। ਪਰ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਇਸ ਦੇ ਉੱਤੇ ਹੋਰ ਵਿਚਾਰ ਕਰ ਲਿਆ ਜਾਵੇ ਤੇ ਇਹ ਵਿਚਾਰ ਚੱਲਦਾ ਚੱਲਦਾ 1945 ਤੱਕ ਚੱਲਦਾ ਰਿਹਾ, ਜਿਸ ਵਿੱਚ 50 ਹੋਰ ਸਰਮੌਰ ਵਿਦਵਾਨਾਂ ਨੇ ਆਪਣੀਆਂ ਰਾਇਵਾਂ ਦਿੱਤੀਆਂ, 25 ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ 'ਚ ਨਿਹੰਗ ਸਿੰਘ ਜਥੇਬੰਦੀਆਂ ਸੀ, ਜਿਹਦੇ ਵਿੱਚ ਸਿੰਘ ਸਭਾਵਾਂ ਸੀ, ਜਿਨ੍ਹਾਂ 'ਚ ਅਕਾਲੀ ਜਥੇ ਸੀ, ਜਿਨ੍ਹਾਂ 'ਚ ਟਕਸਾਲਾਂ ਵੀ ਸੀ, ਇਹਨਾਂ ਨੇ ਆਪੋ ਆਪਣੀਆਂ ਰਾਇਵਾਂ ਦਿੱਤੀਆਂ ਤੇ ਰਾਇ ਦੇਣ ਤੋਂ ਬਾਅਦ ਇਹ ਰਹਿਤ ਮਰਿਆਦਾ ਨੂੰ ਸੰਪੂਰਨ ਕਰਕੇ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ। ਅਕਾਲ ਤਖਤ ਸਾਹਿਬ ਦੇ ਵਿੱਚ ਉਸ ਵੇਲੇ ਜਥੇਦਾਰ ਸਾਹਿਬ ਅਕਾਲ ਤਖਤ ਤੇ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਅਸ਼ਰ ਸਿੰਘ ਜੀ ਵੀ ਸ਼ਾਮਲ ਸੀਗੇ। ਅੱਠ ਮੈਂਬਰ ਟੋਟਲ ਸੀ ਇਸ ਕਮੇਟੀ ਕੋਲ, ਜਿਨ੍ਹਾਂ ਕੋਲ ਪੇਸ਼ ਕੀਤੀ ਗਈ। ਇਹਨਾਂ ਨੇ ਇਸ ਨੂੰ ਲਾਗੂ ਕਰਨ ਵਾਸਤੇ ਆਦੇਸ਼ ਜਾਰੀ ਕੀਤੇ। ਇਹ ਜਿਹੜੀ ਰਹਿਤ ਮਰਿਆਦਾ ਸੀ, ਇਹਦੇ ਵਿੱਚ ਬਹੁਤ ਸਾਰੇ ਪੱਖ ਵਿਚਾਰੇ ਗਏ ਸਨ, ਜਿਹ 'ਚ ਸਿੱਖ ਦੀ ਪਰਿਭਾਸ਼ਾ ਕੀ ਆ, ਉਸ ਤੋਂ ਬਾਅਦ ਸਿੱਖ ਦੀ ਸ਼ਖਸੀ ਰਹਿਣੀ ਬਹਿਣੀ ਕੀ ਹੈ, ਨਿਤਨੇਮ ਕੀ ਹੈ, ਅਰਦਾਸ ਕੀ ਕਰਨੀ ਹੈ, ਗੁਰਦੁਆਰੇ ਦੀ ਮਰਿਆਦਾ ਕੀ ਹੈ, ਗੁਰੂ ਗ੍ਰੰਥ ਸਾਹਿਬ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਹੁਕਮਨਾਮਾ ਲੈਣ ਦੀ ਮਰਿਆਦਾ ਕੀ ਹੈ, ਕੀਰਤਨ ਮਰਿਆਦਾ ਕੀ ਹੈ, ਸਧਾਰਨ ਪਾਠ ਕਿਵੇਂ ਕਰਨਾ ਹੈ, ਅਖੰਡ ਪਾਠ ਕਿਵੇਂ ਕਰਨਾ ਹੈ, ਭੋਗ ਦੀ ਮਰਿਆਦਾ ਕੀ ਹੈ, ਕੜਾਹ ਪ੍ਰਸ਼ਾਦ ਕਿਵੇਂ ਬਣਾਉਣਾ ਹੈ, ਗੁਰਬਾਣੀ ਕਥਾ ਕਿਵੇਂ ਕਰਨੀ ਹੈ, ਗੁਰਮਤਿ ਰਹਿਣੀ ਕੀ ਹੈ, ਜਨਮ ਤੇ ਨਾਮ ਸੰਸਕਾਰ ਕੀ ਨੇ, ਆਨੰਦ ਸੰਸਕਾਰ ਕੀ ਨੇ, ਮ੍ਰਿਤਕ ਸੰਸਕਾਰ ਕਿੰਜ ਕਰਨੇ ਨੇ, ਸੇਵਾ ਕਿੰਜ ਨਿਭਾਉਣੀ ਆ, ਪੰਥਕ ਰਹਿਣੀ ਕਿਵੇਂ ਕਰਨੀ ਹੈ, ਗੁਰੂ ਪੰਥ ਕੀ ਹੈ, ਅੰਮ੍ਰਿਤ ਸੰਸਕਾਰ ਕੀ ਨੇ, ਕੁਰਹਿਤਾਂ ਕੀ ਨੇ, ਕਕਾਰ ਕਿਵੇਂ ਨੇ, ਤਨਖਾਹੀਏ ਕਿ ਕੌਣ ਨੇ, ਤਨਖਾਹ ਲਾਉਣ ਦੀ ਵਿਧੀ ਕੀ ਹੈ ਤੇ ਨਿਸ਼ਾਨ ਸਾਹਿਬ ਦੇ ਚੋਲਿਆਂ ਦੇ ਰੰਗ ਬਾਰੇ ਵੀ ਸਪਸ਼ਟ ਤੌਰ ਤੇ ਦੱਸਿਆ ਗਿਆ ਹੈ। ਨਿਸ਼ਾਨ ਸਾਹਿਬ ਦੇ ਚੋਲੇ ਦਾ ਰੰਗ ਕਿਹੋ ਜਿਹਾ ਹੋਵੇ, ਉਸ ਸਿੱਖ ਰਹਿਤ ਮਰਿਆਦਾ ਦੇ ਵਿੱਚ ਸਫਾ 13 ਤੇ ਲਿਖਿਆ, ਨਿਸ਼ਾਨ ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸਰਮਈ ਹੋਵੇ ਅਤੇ ਨਿਸ਼ਾਨ ਸਾਹਿਬ ਦੇ ਸਿਰੇ ਤੇ ਸਰਬ ਲੋਹ ਦਾ ਭਾਲਾ ਜਾਂ ਖੰਡਾ ਹੋਵੇ। ਪਰ ਸਿਆਸੀ ਤਿਕੜਮਬਾਜ਼ੀ ਕਰਨ ਵਾਲੀ ਹਾਕਮ ਧਿਰ ਨੇ ਹੋਰ ਧਰਮਾਂ ਨਾਲ ਮਲਗੋਭਾ ਕਰਨ ਦੀ ਸਾਜ਼ਿਸ਼ ਤਹਿਤ ਸਿੱਖਾਂ ਦੀ ਵੱਖਰੀ ਪਹਿਚਾਣ, ਖਾਣ ਪੀਣ, ਪਹਿਨਣ, ਰਹਿਣ ਸਹਿਣ, ਸੰਸਕਾਰਾਂ ਨੂੰ ਪਾਸੇ ਰੱਖ ਕੇ ਨਿਸ਼ਾਨ ਸਾਹਿਬ ਦੇ ਰੰਗ, ਅਰਦਾਸ ਦੇ ਵੱਖ-ਵੱਖ ਰੂਪ ਵੱਖੋ ਵੱਖਰੀ ਹੋਂਦ 'ਚ ਲੈ ਆਂਦੇ, ਜਿਸ ਦਾ ਸਿੱਖ ਜਗਤ ਵੱਲੋਂ ਭਾਰੀ ਵਿਰੋਧ ਕੀਤਾ ਗਿਆ। ਭੰਗਵੇਂ ਰੰਗ ਨਾਲ ਰਲਾਉਣ ਦੀ ਸਾਜ਼ਿਸ਼ ਦਾ ਦੋਸ਼ ਲਾਇਆ ਗਿਆ ਤੇ ਉਸ ਨੂੰ ਨਾਕਾਮ ਕਰਨ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਕੀਤਾ। ਉਸ ਕੇਸ ਦੀ ਸੁਣਵਾਈ ਕਰਦਿਆਂ ਹੁਣ ਅਕਾਲ ਤਖਤ ਸਾਹਿਬ ਨੇ ਇਸ ਤੇ ਹੁਕਮਨਾਮਾ ਕੀਤਾ ਹੈ, ਇਸ ਤੇ ਆਦੇਸ਼ ਦਿੱਤਾ ਹੈ, ਜਿਹੜਾ 1945 ਦੇ ਵਿੱਚ ਪਾਸ ਕੀਤੀ ਗਈ ਸਿੱਖ ਰਹਿਤ ਮਰਿਆਦਾ ਨੂੰ ਮੁੱਖ ਰੱਖ ਕੇ ਕੀਤਾ ਗਿਆ ਹੈ। ਦੇਰ ਆਇਦ ਦਰੁਸਤ ਆਇਦ ਅਨੁਸਾਰ ਸਿੱਖ ਕੌਮ ਆਪਣੀ ਹੋਂਦ ਹਸਤੀ, ਵਿਧੀ ਵਿਧਾਨ, ਸੰਸਕਾਰ, ਗ੍ਰੰਥ, ਪੰਥ ਦੇ ਹਿੱਤਾਂ 'ਚ ਨਿਸ਼ਾਨ ਸਾਹਿਬ ਦੇ ਅਸਲੀ ਪੁਰਾਤਨ ਸਰਮਈ ਤੇ ਬਸੰਤੀ ਰੰਗਾਂ ਦੇ ਚੋਲੇ ਚੜ੍ਹਾਉਣ ਦੀ ਹਦਾਇਤ ਨਿਰਸੰਦੇਹ ਸ਼ਲਾਘਾਯੋਗ ਫੈਸਲਾ ਹੈ। ਸਿੱਖ ਕੌਮ ਨੂੰ ਬਿਨਾਂ ਕਿਸੇ ਵਿਰੋਧ ਦੇ ਨੁਕਤਾਚੀਨੀ ਕੀਤਿਆਂ ਸਰਬੱਤ ਸੰਗਤਾਂ, ਵਿਦਵਾਨਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਬ ਹਿੰਦ ਸਿੰਘ ਸਭਾ ਤੇ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਇਸ ਹੁਕਮ ਨੂੰ, ਇਸ ਮਰਿਆਦਾ ਨੂੰ ਮੰਨਣਾ ਚਾਹੀਦਾ ਹੈ, ਜੋ 1931 ਤੋਂ ਲੈ ਕੇ 1945 ਤੱਕ 13 ਸਾਲ ਦੇ ਸਮੇਂ 'ਚ ਬਣੀ ਸੀ। ਇਹਦੇ 'ਚ ਸਾਰੇ ਵਿਦਵਾਨ ਸ਼ਾਮਲ ਸੀ, ਸਾਰੀਆਂ ਸੰਸਥਾਵਾਂ ਸ਼ਾਮਲ ਸੀ ਉਸ ਸਮੇਂ ਦੀਆਂ, ਤੇ ਕੋਈ ਇਹ ਨਹੀਂ ਕਹਿ ਸਕਦਾ ਕਿ ਇਹ ਕੇਵਲ ਅੱਜ ਦਾ ਫੈਸਲਾ ਹੈ ਜਾਂ ਕਿਸੇ ਇੱਕ ਬੰਦੇ ਦਾ ਫੈਸਲਾ ਹੈ। ਸੋ ਉਸ ਹੁਕਮ ਨੂੰ ਲਾਗੂ ਕਰਨ ਵਾਸਤੇ ਸਿੱਖ ਕੌਮ ਨੂੰ ਇੱਕਮਤ ਹੋ ਕੇ ਇਹ ਪ੍ਰਮਾਣਿਤ ਰੰਗ ਦੇ ਨਿਸ਼ਾਨ ਸਾਹਿਬ ਚੜ੍ਹਾਉਣ ਨੂੰ ਤਰਜੀਹ ਦੇਣੀ ਚਾਹੀਦੀ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਣਾ ਚਾਹੀਦਾ ਹੈ, ਕਿੰਤੂ ਪਰੰਤੂ ਤੋਂ ਬਚਣਾ ਚਾਹੀਦਾ ਹੈ। ਅਸੀਂ ਆਪ ਜੀ ਨੂੰ ਇਸ ਵਿਸਥਾਰਤ ਗਾਥਾ ਰਾਹੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਨਿਸ਼ਾਨ ਸਾਹਿਬ, ਜਿਸ ਨੂੰ ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤੋਂ ਜ਼ਿਆਦਾ ਨਾਮ ਦੇ ਕੇ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਕੀਤਾ ਸੀ, ਸਤਿਗੁਰ ਕਾ ਨਿਸ਼ਾਨ ਕਹਿ ਕੇ ਸੁਸ਼ੋਭਿਤ ਕੀਤਾ ਸੀ, ਤੇ ਦਸਵੇਂ ਪਾਤਸ਼ਾਹ ਜੀ ਨੇ ਨਿਸ਼ਾਨ ਸਾਹਿਬ ਕਹਿ ਕੇ ਸੁਸ਼ੋਭਿਤ ਕੀਤਾ ਸੀ, ਉਸ ਦੇ ਇਤਿਹਾਸ, ਉਸ ਦੇ ਚੋਲੇ ਦੇ ਰੰਗ ਦੀ ਗਾਥਾ, ਇਹਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਸ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਇਸ ਚੈਨਲ ਸਿਰੜ ਨਿਸ਼ਾਨੇ ਨੂੰ ਸਬਸਕ੍ਰਾਈਬ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਇਤਿਹਾਸ ਦੇ ਵਰਕੇ ਫੋਲਦਿਆਂ, ਇਹਨੂੰ ਵਾਚਦਿਆਂ, ਬੋਲਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।